ਸਤਸੰਗੀਓ, ਹੁਣ ਬਾਬਾ ਜੀ ਜਿੱਥੇ ਹੋਰ ਸੇਵਾਵਾਂ ਨਿਭਾ ਰਹੇ ਨੇ, ਉੱਥੇ ਨਾਲ ਨਾਲ ਲੰਗਰਾਂ ਤੇ ਸੇਵਾ ਵੀ ਕਰਦੇ ਨੇ। ਸੇਵਾ ਕੀ ਕਰਨੀ ਬਾਬਾ ਦੀਪ ਸਿੰਘ ਜੀ ਨੇ? ਲੰਗਰ ਬਣਾਉਣ ਦੀ ਸੇਵਾ ਕਰਨੀ, ਉਸ ਤੋਂ ਬਾਅਦ ਲੰਗਰ ਵਰਤਾਉਣ ਦੀ ਸੇਵਾ ਕਰਨੀ, ਉਸ ਤੋਂ ਬਾਅਦ ਤੁਹਾਡੀ ਹੋਰ ਸ਼ਰਧਾ ਬਣੇਗੀ ਬਾਬਾ ਜੀ ਦੇ ਚਰਨਾਂ ਤੇ, ਬਾਬਾ ਜੀ ਨਾਲ ਤੁਹਾਡਾ ਹੋਰ ਪਿਆਰ ਵਧੇਗਾ। ਬਾਬਾ ਜੀ ਨੇ ਫਿਰ ਸੰਗਤਾਂ ਨੇ ਜੂਠੇ ਭਾਂਡੇ ਵੀ ਆਪ ਮਾਂਜਣੇ। ਆਖੋ ਧੰਨ ਬਾਬਾ ਫਿਰ ਆਖੋ ਧੰਨ ਬਾਬਾ ਹੱਥੀਂ ਬਾਬਾ ਜੀ ਨੇ ਸੰਗਤਾਂ ਦੇ ਭਾਂਡੇ ਮਾਂਜਣੇ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਵੇਖੋ ਅਵਸਥਾ ਕਿੱਥੇ ਹੈ। ਰੋਮ ਰੋਮ ਜਪਦੇ ਨੇ, ਪਰ ਸੰਗਤ ਦੀ ਸੇਵਾ ਵੀ ਨਾਲ ਨਾਲ ਕਰ ਰਹੇ ਨੇ। ਅੱਜ ਬਾਬਾ ਜੀ ਦਾ ਦਿਹਾੜਾ ਮਨਾ ਰਹੇ ਹੋ, ਆਪਣੇ ਮਨ ਨੂੰ ਸਮਝਾਉਣਾ, ਮਨਾ ਜਿੱਥੇ ਮਰਜ਼ੀ ਪਹੁੰਚ ਜਾ, ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾ, ਪਰ ਸੰਗਤਾਂ ਦੀ ਸੇਵਾ ਕਰਨੀ ਕਦੀ ਨਹੀਂ ਛੱਡਣੀ। ਸਾਡੇ ਬਾਬਾ ਜੀ ਆਪ ਸੰਗਤਾਂ ਦੀ ਸੇਵਾ ਕਰਦੇ ਰਹੇ ਨੇ। ਭਾਗਾਂ ਵਾਲਿਓ, ਜਿਵੇਂ ਵੀ ਹੋਵੇ ਸੰਗਤਾਂ ਦੀ ਖੁਸ਼ੀ ਲਿਆ ਕਰੋ, ਸੰਗਤ ਦੀ ਸੇਵਾ ਕਰਿਆ ਕਰੋ। ਹੁਣ ਬਾਬਾ ਜੀ ਭਾਂਡਿਆਂ ਦੀ ਸੇਵਾ ਕਰਦੇ ਨੇ, ਬਰਤਨ ਮਾਂਜਦੇ ਨੇ, ਨਾਲ ਨਾਲ ਵਾਹਿਗੁਰੂ ਵਾਹਿਗੁਰੂ ਜਪਦੇ ਨੇ। ਅੱਜ ਬਾਬਾ ਜੀ ਨੇ ਬਰਤਨਾਂ ਦੀ ਸੇਵਾ ਕਰ ਰਹੇ ਨੇ ਧੰਨ ਬਾਬਾ ਦੀਪ ਸਿੰਘ ਜੀ। ਤੇ ਬਰਤਨਾਂ ਦੀ ਸੇਵਾ ਕਰਦਿਆਂ ਕਰਦਿਆਂ ਨਾ ਇੱਕ ਵੱਡਾ ਸਾਰਾ ਬਾਟਾ ਬਾਬਾ ਜੀ ਦੇ ਹੱਥ ਆ ਗਿਆ। ਹੁਣ ਬਾਬਾ ਜੀ ਉਹ ਬਾਟੇ ਨੂੰ ਮਾਂਜੀ ਜਾ ਰਹੇ ਨੇ ਤੇ ਨਾਲ ਨਾਲ ਜਪਦੇ ਪਏ ਨੇ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਬਾਬਾ ਜੀ ਬਰਤਨਾਂ ਦੀ ਸੇਵਾ ਕਰਦੇ ਨਾਲ ਨਾਲ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਨੇ। ਇੱਥੋਂ ਵੀ ਬੜੀ ਵੱਡੀ ਸਿੱਖਿਆ ਮਿਲਦੀ ਹੈ। ਉਹ ਸਿੱਖਾ ਜਦੋਂ ਵੀ ਗੁਰੂ ਘਰ ਸੇਵਾ ਕਰਦੀ ਹੈ, ਨਾਲ ਨਾਲ ਜਪਣਾ ਹੈ ਵਾਹਿਗੁਰੂ ਵਾਹਿਗੁਰੂ, ਗੱਲਾਂ ਨਹੀਂ ਕਰਨੀਆਂ। ਹੁਣ ਕਈ ਸਥਾਨਾਂ ਤੇ ਲਿਖਿਆ ਹੁੰਦਾ ਨਾ, ਕਿਰਪਾ ਕਰਕੇ ਸੇਵਾ ਕਰਦਿਆਂ ਗੱਲਾਂ ਨਾ ਕਰੋ ਜੀ, ਲਿਖਣ ਦੀ ਲੋੜ ਹੀ ਨਾ ਪਵੇ। ਜਦੋਂ ਵੀ ਗੁਰੂ ਘਰ ਸੇਵਾ ਕਰਨੀ ਹੈ ਜਾਂ ਗੁਰੂ ਘਰ ਆਉਣਾ ਹੈ ਜਾਂ ਸੰਗਤ ਬੈਠਣਾ ਹੈ, ਅੰਦਰ ਚੱਲੇ ਨਾਲ ਨਾਲ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਸੰਗਤ ਜੀ ਜਪੋ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਜ ਬਾਬਾ ਜੀ ਬਰਤਨਾਂ ਦੀ ਸੇਵਾ ਕਰ ਰਹੇ ਨੇ। ਸੇਵਾ ਕਰਦਿਆਂ ਕਰਦੇ ਵੱਡਾ ਸਾਰਾ ਬਾਟਾ ਬਾਬਾ ਜੀ ਦੇ ਹੱਥ ਆ ਗਿਆ। ਬਾਬਾ ਜੀ ਬਾਟੇ ਨੂੰ ਮਾਂਜਦੇ ਨੇ, ਆਪਣੇ ਚਿਹਰੇ ਅੱਗੇ ਕਰਦੇ ਨੇ ਬਾਬਾ ਜੀ। ਫਿਰ ਬਾਟੇ ਨੂੰ ਮਾਂਜਦੇ ਨੇ, ਫਿਰ ਆਪਣੇ ਚਿਹਰੇ ਦੇ ਅੱਗੇ ਕਰਦੇ ਨੇ। ਬਾਟਾ ਲਿਸ਼ਕਦਾ ਹੈ, ਚਮਕਦਾ ਹੈ।
10 ਮਿੰਟ ਬੀਤੇ, 20 ਮਿੰਟ ਬੀਤੇ, ਬਾਬਾ ਜੀ ਬਾਟਾ ਮਾਂਜੀ ਜਾ ਰਹੇ ਨੇ। ਇਹਨਾਂ ਨੂੰ ਟਹਿਲਦਿਆਂ ਟਹਿਲਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਜਗ੍ਹਾ ਤੇ ਆ ਗਏ ਜਿੱਥੇ ਬਾਬਾ ਜੀ ਸੇਵਾ ਕਰ ਰਹੇ ਨੇ। ਬੜੇ ਪਿਆਰ ਦੇ ਨਾਲ ਗੁਰੂ ਗੋਬਿੰਦ ਸਿੰਘ ਨੇ ਪਿੱਛੋਂ ਆਵਾਜ਼ ਦਿੱਤੀ, ਕੀ ਆਖਿਆ? ਉਹ ਭਾਈ ਦੀਪ ਸਿੰਘ ਜੀ, ਪੁੱਤਰ ਜੀ ਕੀ ਪਏ ਕਰਦੇ ਹੋ? ਵੇਖਿਆ ਮੇਰੇ ਸਤਿਗੁਰੂ ਦੀ ਆਵਾਜ਼, ਮੇਰੇ ਮਾਲਕ ਦੀ ਆਵਾਜ਼। ਇੱਕਦਮ ਪਿੱਛੇ ਘੁੰਮੇ, ਹੱਥਾਂ ਤੇ ਸੇਵਾ ਲੱਗੀ ਹੈ, ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ, ਫਤਿਹ ਬੁਲਾਈ। ਸਤਿਗੁਰੂ ਮੇਰੀਆਂ ਭੁੱਲਾਂ ਬਖਸ਼ ਲਿਓ, ਮੈਂ ਤੁਹਾਨੂੰ ਵੇਖਿਆ ਨਹੀਂ। ਉਹ ਦੀਪ ਪੁੱਤਰ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਨਾਲ ਮਨ ਪਿਆ ਮਾਂਜਦਾ। ਸਾਰੀ ਸੰਗਤ ਹੈਰਾਨ ਹੋ ਗਈ, ਸੇਵਾ ਕਰਨ ਵਾਲੇ ਹੈਰਾਨ ਹੋ ਗਏ। ਕਹਿੰਦੇ ਬਾਬਾ ਜੀ ਭਾਂਡਿਆਂ ਨੂੰ ਮਾਂਜਦੇ ਪਏ ਨੇ, ਇਹ ਕਹਿੰਦੇ ਮਨ ਪਿਆ ਮਾਂਜਦਾ। ਉਹ ਘਰਾਂ 'ਚ ਭਾਂਡੇ ਮਾਂਜੇ ਨੇ, ਗੁਰੂ ਘਰ ਜਾ ਕੇ ਭਾਂਡੇ ਮਾਂਜੀਦੇ ਨੇ, ਮਾਂਜਦਿਆਂ ਵੇਖਿਆ ਵੀ ਹੈ, ਪਰ ਇਹ ਮਨ ਕਿਵੇਂ ਮਾਂਜਿਆ ਜਾਂਦਾ ਹੈ? ਸਤਿਗੁਰੂ ਫਿਰ ਆਖਣ ਲੱਗੇ, ਕਹਿੰਦੇ ਦੀਪ ਪੁੱਤਰ ਤੈਨੂੰ ਇਹ ਪੁੱਛਿਆ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਨਾਲ ਮਨ ਪਿਆ ਮਾਂਜਦਾ। ਉਹ ਪੁੱਤਰ ਦੀਪ, ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਮਨ ਮਾਂਜਿਆ ਗਿਆ? ਸਤਿਗੁਰੂ ਜਿਉਂ ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ, ਚਿਹਰੇ ਅੱਗੇ ਕਰਦਾ, ਇਹਦੇ 'ਚ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਪੁੱਤਰ ਤੈਨੂੰ ਇਹ ਪੁੱਛਿਆ ਜਦੋਂ ਤੇਰਾ ਮਨ ਮਾਂਜਿਆ ਗਿਆ ਤੈਨੂੰ ਕਿਵੇਂ ਪਤਾ ਲੱਗੇਗਾ? ਸਤਿਗੁਰੂ ਜਿਉਂ ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਲਿਸ਼ਕਦਾ ਹੈ, ਬਾਟਾ ਚਮਕਦਾ ਹੈ, ਚਿਹਰੇ ਅੱਗੇ ਕਰਦਾ ਹਾਂ, ਇਹ ਬਾਟੇ ਤੇ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਉਹ ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਤੁਹਾਡੀ ਕਿਰਪਾ ਨਾਲ ਜਦੋਂ ਬਾਟੇ ਨੂੰ ਮਾਂਜ ਮਾਂਜ ਕੇ, ਬਾਟੇ ਨੂੰ ਮਾਂਜ ਮਾਂਜ ਕੇ, ਇਸ ਬਾਟੇ ਵਿੱਚ ਜਦੋਂ ਮੈਨੂੰ ਮੇਰੀ ਜਗ੍ਹਾ ਤੇ ਤੁਹਾਡੇ ਸੋਹਣੇ ਦੀਦਾਰੇ ਹੋ ਗਏ ਨਾ, ਮੈਂ ਸਮਝਾਂਗਾ ਮਨ ਮਾਂਜਿਆ ਗਿਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿਗੁਰੂ ਬਾਟੇ ਨੂੰ ਮਾਂਜ ਮਾਂਜ ਕੇ ਜਦੋਂ ਇਸ ਬਾਟੇ ਵਿੱਚੋਂ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਹਣੇ ਦੀਦਾਰੇ ਹੋ ਗਏ, ਤੁਹਾਡੇ ਸੋਹਣੇ ਦਰਸ਼ਨ ਹੋ ਗਏ, ਮੈਂ ਸਮਝਾਂਗਾ ਮੇਰਾ ਮਨ ਮਾਂਜਿਆ ਗਿਆ। ਪੁੱਤਰ ਇਸ ਅਵਸਥਾ ਤੇ ਪਹੁੰਚ ਗਿਆ। ਸਤਿਗੁਰੂ ਨੇ ਘੁੱਟ ਕੇ ਗਲ ਦੇ ਨਾਲ ਲਾ ਲਿਆ। ਅੱਜ ਸਤਿਗੁਰੂ ਨੇ ਬੜੀਆਂ ਰਹਿਮਤਾਂ ਕੀਤੀਆਂ। ਮੌਜ ਮੇਂ ਜਬ ਆਏ ਸਤਿਗੁਰੂ, ਕਤਰੇ ਸੇ ਦਰਿਆ ਕਰ ਦਿਆ, ਨਜ਼ਰੇ ਰਹਿਮਤ ਜਿਸ ਪਰ ਪਰੀ, ਬੰਦੇ ਸੇ ਖੁਦਾ ਕਰ ਦਿਆ। ਅੱਜ ਬਾਬਾ ਦੀਪ ਸਿੰਘ ਨੂੰ ਕਲਗੀਧਰ ਪ੍ਰੀਤਮ ਨੇ ਖੁਦਾ ਦਾ ਰੂਪ ਬਣਾਤਾ, ਖੁਦਾ ਦਾ ਰੂਪ।
ਐਵੇਂ ਨਹੀਂ ਝੋਲੀਆਂ ਭਰੀ ਜਾ ਰਹੇ ਨੇ ਹਰ ਕਦੀਆਂ, ਅਕਿਰਤ ਘਣਾਂ ਦੀਆਂ ਵੀ ਝੋਲੀਆਂ ਭਰਦੇ ਨੇ ਬਾਬਾ ਦੀਪ ਸਿੰਘ ਜੀ। ਬਹੁਤ ਹੀ ਦਿਆਲੂ ਨੇ ਧੰਨ ਬਾਬਾ ਦੀਪ ਸਿੰਘ ਜੀ। ਬੜੀਆਂ ਖੁਸ਼ੀਆਂ ਲਈਆਂ ਬਾਬਾ ਦੀਪ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਗੁਰੂ ਰਾਮਦਾਸ ਪਿਤਾ ਜੀ ਦੀਆਂ। ਅੱਜ ਉਹ ਬਾਬਾ ਜੀ ਦਾ ਤੁਸੀਂ ਆਗਮਨ ਦਿਹਾੜਾ ਮਨਾ ਰਹੇ ਹੋ। ਬਾਬਾ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਕਿਉਂ? ਬਾਬਾ ਜੀ ਅਕਿਰਤ ਘਰਾਂ ਨੂੰ ਪਾਲਦੇ ਨੇ, ਅਕਿਰਤ ਘਰਾਂ ਦੀ ਝੋਲੀਆਂ ਭਰਦੇ ਨੇ। ਸਾਡੇ ਸਾਰਿਆਂ ਦੀਆਂ ਝੋਲੀਆਂ ਬਾਬਾ ਦੀਪ ਸਿੰਘ ਆਪ ਭਰਨ। ਦਾਸ ਦੀਆਂ ਭੁੱਲਾਂ ਬਖਸ਼ੋ ਜੀ। ਜੇ ਬਖਸ਼ਦੇ ਹੋ, ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਬੇਨਤੀ ਸੁਣ ਲਓ, ਸਾਡਾ ਗੁਰਚਰਨ ਨੇ ਇਹ ਕਥਾ ਕਰਦਾ, ਸਭ ਨੂੰ ਪਤਾ ਹੈ। ਖਲੋ ਜਾ ਭਾਈ। ਇਹ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੈਕਾਰੇ ਰਾਹੀਂ ਇਹਨੂੰ ਅਸੀਸ ਦੇ ਦਿਓ। ਟਰਸਟ ਵੱਲੋਂ ਜਿੱਥੇ ਜਿੱਥੇ ਵੀ ਫਿਰ ਇਹ ਸੰਗਤਾਂ ਇਹਨੂੰ ਬੁਲਾਉਣਗੀਆਂ, ਜੋ ਸੇਵਾ ਦਓਗੇ ਉਹ ਫਿਰ ਸਾਰੀਆਂ ਸੰਗਤਾਂ ਜੋ ਤੁਸੀਂ ਇਹਨਾਂ ਨੂੰ ਕਿਣਕਾ ਕਿਣਕਾ ਉਹ ਟਰਸਟ ਵਿੱਚ ਲਿਆ ਕੇ ਸਾਰੀ ਸੇਵਾ ਜੋ ਹਾਜ਼ਰੀ ਲਾਇਆ ਕਰੇਗਾ। ਇਹ ਗੁਰਚਰਨ ਸਿੰਘ, ਨੰਬਰ ਵੀ ਇਹਦਾ 98765 25887, ਨੰਬਰ ਵੀ ਇਹਦਾ 98765 25887। ਮੈਂ ਬੋਲ ਦਿੰਦਾ। ਇਹ ਸਭ ਨੂੰ ਬੇਨਤੀ ਹੈ, ਇੱਕ ਜੈਕਾਰਾ ਲਾ ਕੇ ਅਸੀਸ ਦੇ ਦਿਓ।
ਸੋ ਨਿਹਾਲ।
ਚਲੋ ਬਾਬਾ ਮਿਹਰ ਕਰੇ।